ਜਾਗਰਤ ਅਵਸਥਾ ਇੱਕ ਹੈ, ਕਿਉਂਕਿ ਤਿੰਨ ਅਵਸਥਾ ਮੰਨੀਆਂ ਨੇ, ਜਾਗਰਤ, ਸੁਪਨ ਤੇ ਸੁਖੋਪਤ। ਜਾਗਰਤ ਅਸੀਂ ਜਾਗਦੇ ਹਾਂ, ਸੁਪਨ ਜਾਗੋ ਮੀਟਾ ਬੰਦੇ ਨੂੰ ਜਦੋਂ ਸੁਪਨਾ ਆਉਂਦਾ ਹੈ, ਸੁਖੋਪਤ ਗਾੜ੍ਹੀ ਨੀਂਦ ਜਦੋਂ ਉੱਠ ਕੇ ਕਹਿੰਦਾ ਪਤਾ ਹੀ ਨਹੀਂ ਅੱਜ ਕਿੱਥੇ ਪਏ ਰਹੇ। ਜਾਗਰਤ ਅਵਸਥਾ ਇੱਕ ਹੈ, ਦੂਜੀ ਨਹੀਂ ਹੋ ਸਕਦੀ। ਸੁਪਨਾ ਵੱਖਰਾ ਵੱਖਰਾ ਹੋ ਸਕਦਾ ਹੈ, ਬੰਦਾ ਸੌਂ ਗਿਆ, ਸੁਪਨਾ ਵੱਖਰਾ ਆ ਗਿਆ, ਕਿਸੇ ਨੂੰ ਕੋਈ ਆ ਗਿਆ, ਕਿਸੇ ਨੂੰ ਕੋਈ ਆ ਗਿਆ। ਜਿਹਨੂੰ ਅਸੀਂ ਪਰਮ ਹੋਸ਼ ਕਹਿੰਦੇ ਆ, ਸ਼ਬਦ ਸੁਰਤ ਦਾ ਮਿਲਾਪ ਕਹਿੰਦੇ ਆ, ਉਧਰੋਂ ਮਨ ਦੌੜਦਾ ਹੈ। ਮਨ ਮਰਨਾ ਨਹੀਂ ਚਾਹੁੰਦਾ, ਮਰਨਾ ਕੋਈ ਵੀ ਪਸੰਦ ਨਹੀਂ ਕਰਦਾ। ਸ਼ਬਦ ਨੂੰ ਮੰਨਣਾ ਮਨ ਦੀ ਮੌਤ ਹੈ। ਤੇ ਮਨ ਮਾਰੇ ਬਿਨ ਭਗਤ ਨਾ ਹੋਈ, ਮਨ ਮਾਰਿਆ ਤੋਂ ਬਿਨਾ ਭਗਤੀ ਹੁੰਦੀ ਨਹੀਂ ਤੇ ਨਾ ਰੱਬ ਦਾ ਪਿਆਰਾ ਬਣ ਹੀ ਸਕਦਾ ਹੈ। ਕਿਸ ਤਰ੍ਹਾਂ ਬਣੇਗਾ? ਮਨ ਨਹੀਂ ਮਰਨਾ ਚਾਹੁੰਦਾ।